ਪੰਜਾਬ, ਹਰਿਆਣਾ ਸਮੇਤ 6 ਸੂਬਿਆਂ ਦੇ ਵਿੱਚ ਸ਼ਾਮ ਨੂੰ ਹੋਵੇਗੀ ਮੌਕ ਡਰਿਲ। 15 ਮਿੰਟ ਤੋਂ ਲੈ ਕੇ 1 ਘੰਟੇ ਤੱਕ ਦਾ ਬਲੈਕ ਆਊਟ। ਜੰਗ ਵਰਗੇ ਹਾਲਾਤਾਂ ਦੇ ਨਾਲ ਨਿਪਟਣ ਦੀ ਤਿਆਰੀ। ਪੀਯੂ ਦਾ ਨਾਮ ਬਦਲਣ ਦੀ ਮੰਗ ਨੂੰ ਲੈ ਕੇ ਸਿਆਸੀ ਬਵਾਲ। ਹਰਿਆਣਾ ਕਾਂਗਰਸ ਸਾਂਸਦ ਦੀਪਿੰਦਰ ਹੁੱਡਾ ਵੱਲੋਂ ਸਟੂਡੈਂਟ ਕੌਂਸਲ ਦੀ ਮੰਗ ਦਾ ਸਮਰਥਨ। ਬੋਲੇ, ਯੂਨੀਵਰਸਿਟੀ ਦੇ ਨਾਮ ਦੇ ਵਿੱਚ ਹਰਿਆਣਾ ਜੋੜਨ ਦੀ ਮੰਗ ਬਿਲਕੁਲ ਜਾਇਜ਼, ਤਾਂ ਪੰਜਾਬ ਭਾਜਪਾ ਨੇ ਚੁੱਕੇ ਸਵਾਲ। ਲੁਧਿਆਣਾ ਜ਼ਿਮਨੀ ਚੋਣ ਦੇ ਲਈ ਬੀਜੇਪੀ ਨੇ ਖੋਲ੍ਹੇ ਪੱਤੇ, ਜੀਵਨ ਗੁਪਤਾ ਨੂੰ ਐਲਾਨਿਆ ਉਮੀਦਵਾਰ। ਕਾਫੀ ਸਾਲਾਂ ਤੋਂ ਆਰਐਸਐਸ ਦੇ ਨਾਲ ਵੀ ਜੁੜੇ ਹੋਏ ਨੇ ਗੁਪਤਾ। ਪੰਜਾਬ ਆਪ ਦੇ ਵਿੱਚ ਵੱਡਾ ਬਦਲਾਅ, 5 ਆਪ ਵਿਧਾਇਕ ਬਣਾਏ ਗਏ ਮੀਤ ਪ੍ਰਧਾਨ, 4 ਨਵੇਂ ਜਨਰਲ ਸਕੱਤਰ ਤੇ 5 ਸਕੱਤਰ ਵੀ ਕੀਤੇ ਗਏ ਨਿਯੁਕਤ। ਭੋਪਾਲ ਦੀ ਧਰਤੀ ਤੋਂ ਪ੍ਰਧਾਨ ਮੰਤਰੀ ਮੋਦੀ ਦੀ ਪਾਕਿਸਤਾਨ ਨੂੰ ਦੋ ਟੁੱਕ, ਕਿਹਾ ਹੁਣ ਨਹੀਂ ਚੱਲੇਗੀ ਪ੍ਰੋਕਸੀ ਵਾਰ, ਗੋਲੇ ਨਾਲ ਦੇਵਾਂਗੇ ਗੋਲੀ ਦਾ ਜਵਾਬ। ਬੋਲੇ, ਆਪਰੇਸ਼ਨ ਸਿੰਦੂਰ ਅੱਤਵਾਦੀਆਂ ਦੇ ਖਿਲਾਫ ਸਭ ਤੋਂ ਵੱਡਾ ਤੇ ਸਫਲ ਆਪਰੇਸ਼ਨ। ਨਸ਼ੇ ਖਿਲਾਫ ਡੀਜੀਪੀ ਗੌਰਵ ਯਾਦਵ ਦਾ ਵੱਡਾ ਬਿਆਨ, 13,000 ਤੋਂ ਜ਼ਿਆਦਾ ਨਸ਼ਾ ਤਸਕਰ ਗ੍ਰਿਫਤਾਰ, ਜੇਲ੍ਹ ਤੋਂ ਬਾਹਰ ਆਏ ਨਸ਼ਾ ਤਸਕਰਾਂ ਦੀ ਰੱਖਾਂਗੇ ਟਰੈਕਿੰਗ। ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਦੀ ਤਿਆਰੀ 'ਚ ਹਰਿਆਣਾ ਸਰਕਾਰ, 860 ਨਸ਼ਾ ਤਸਕਰਾਂ ਨੂੰ ਸਰਕਾਰੀ ਯੋਜਨਾਵਾਂ ਦਾ ਲਾਭ ਮਿਲਣਾ ਹੋਵੇਗਾ ਬੰਦ। ਹਰਿਆਣਾ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਮੁੱਖ ਸਕੱਤਰ ਨੂੰ ਲਿਖੀ ਚਿੱਠੀ। ਅਬੋਹਰ ਦੀ ਮਲੂਕਾ ਮਾਈਨਰ ਦੇ ਵਿੱਚ ਪਿਆ 200 ਫੁੱਟ ਦਾ ਪਹਾੜ, ਨਹਿਰ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਭਰਿਆ ਪਾਣੀ, ਪਾਣੀ ਦੇ ਵਿੱਚ ਡੁੱਬੇ ਕਈ ਏਕੜ ਖੇਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ 'ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਅੱਜ ਹੁਣ ਜਾਰੀ ਮੌਕ ਡਰਿਲ ਦੀ। ਪੰਜਾਬ, ਹਰਿਆਣਾ ਸਮੇਤ 6 ਸੂਬਿਆਂ ਦੇ ਵਿੱਚ ਸ਼ਾਮ ਨੂੰ ਅੱਜ ਮੌਕ ਡਰਿਲ ਹੋਵੇਗੀ। ਸ਼ਹਿਰ ਸ਼ਹਿਰ ਸਾਇਰਨ ਵੱਜੇਗਾ ਤੇ ਫਿਰ ਬਲੈਕ ਆਊਟ ਰਹੇਗਾ। 15 ਮਿੰਟ ਤੋਂ ਲੈ ਕੇ 1 ਘੰਟੇ ਤੱਕ ਦਾ ਬਲੈਕ ਆਊਟ ਹੈ, ਕਿਤੇ 15 ਮਿੰਟ ਦਾ, ਕਿਤੇ ਅੱਧੇ ਘੰਟੇ ਦਾ, ਕਿਤੇ 1 ਘੰਟੇ ਤੱਕ ਬਲੈਕ ਆਊਟ ਰਹੇਗਾ। ਸ਼ਾਮ ਨੂੰ 6 ਵਜੇ ਤੋਂ ਸਿਵਲ ਡਿਫੈਂਸ ਐਕਸਰਸਾਈਜ਼ ਸ਼ੁਰੂ ਹੋ ਜਾਵੇਗੀ, ਰਾਤ 8 ਵਜੇ ਤੋਂ ਸ਼ੁਰੂ ਹੋਵੇਗਾ ਬਲੈਕ ਆਊਟ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਸਮਾਂ ਜੋ ਕਿ ਤੈਅ ਕੀਤਾ ਗਿਆ ਬਲੈਕ ਆਊਟ ਦਾ। ਪਿਛਲੇ ਦਿਨਾਂ ਦੇ ਦੌਰਾਨ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਲਖੀ ਵਧੀ ਸੀ, ਤਣਾਅਪੂਰਨ ਹਾਲਾਤ ਬਣੇ ਸਨ, ਤਾਂ ਉਸ ਵੇਲੇ ਵੀ ਵੱਖ-ਵੱਖ ਸਰਹੱਦੀ ਸੂਬਿਆਂ ਦੇ ਵਿੱਚ, ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਬਲੈਕ ਆਊਟ ਰਿਹਾ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਸਿਵਲ ਡਿਫੈਂਸ ਐਕਸਰਸਾਈਜ਼ ਹੁੰਦੀ ਹੈ ਤਾਂ ਇੱਕ ਜੰਗ ਵਰਗੇ ਜੇਕਰ ਹਾਲਾਤ ਬਣਦੇ ਨੇ, ਯੁੱਧ ਵਰਗੇ ਹਾਲਾਤ ਬਣਦੇ, ਤਾਂ ਉਸੇ ਤਰੀਕੇ ਦੀ ਤਿਆਰੀ ਇਸ ਦੌਰਾਨ ਕੀਤੀ ਜਾਂਦੀ ਹੈ। ਲੋਕਾਂ ਤੋਂ ਸਹਿਯੋਗ ਮੰਗਿਆ ਜਾਂਦਾ ਤੇ ਇਸ ਵਾਰ ਵੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ। ਪਹਿਲਾਂ ਦੀ ਤਰ੍ਹਾਂ ਜਦੋਂ ਸਾਇਰਨ ਵੱਜੇਗਾ ਤਾਂ ਉਸ ਤੋਂ ਬਾਅਦ 'ਚ ਬਿਲਕੁਲ ਬਲੈਕ ਆਊਟ ਰਹੇਗਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਕਿ ਉਸ ਦੌਰਾਨ ਘਰਾਂ ਦੀਆਂ ਲਾਈਟਾਂ ਬਿਲਕੁਲ ਬੰਦ ਰੱਖੀਆਂ ਜਾਣ, ਬਿਲਕੁਲ ਬਲੈਕ ਆਊਟ ਕੀਤਾ ਜਾਵੇ। ਤਾਂ ਪ੍ਰਸ਼ਾਸਨ ਦੇ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ 6 ਜੋ ਕਿ ਸਰਹੱਦੀ ਜ਼ਿਲ੍ਹੇ ਨੇ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਉਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੀ ਬਿਲਕੁਲ ਬਲੈਕ ਆਊਟ ਰਹੇਗਾ। ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ ਬਾਰੇ ਜਾਣਕਾਰੀ ਵੀ ਦੇ ਰਹੇ ਹਾਂ ਕਿ ਕਿਸ ਜ਼ਿਲ੍ਹੇ ਦੇ ਵਿੱਚ ਕਿੰਨੇ ਵਜੇ ਮੌਕ ਡਰਿਲ ਹੋਵੇਗੀ, ਕਿੰਨੇ ਵਜੇ ਬਲੈਕ ਆਊਟ ਦਾ ਸਮਾਂ ਤੈਅ ਕੀਤਾ ਗਿਆ। ਕਿਸੇ ਜਗ੍ਹਾ ਤੇ 15 ਮਿੰਟ ਦਾ ਸਮਾਂ, ਕਿਤੇ ਅੱਧੇ ਘੰਟੇ ਤੇ ਕਿਤੇ 1 ਘੰਟਾ ਵੀ ਬਲੈਕ ਆਊਟ ਰਹੇਗਾ। ਤਾਂ ਪੰਜਾਬ, ਹਰਿਆਣਾ ਸਮੇਤ 6 ਸੂਬਿਆਂ ਦੇ ਵਿੱਚ ਅੱਜ ਸ਼ਾਮ ਨੂੰ ਵੱਡੀ ਮੌਕ ਡਰਿਲ ਹੋਣ ਜਾ ਰਹੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਦੀ ਤੁਹਾਨੂੰ ਅਸੀਂ ਗ੍ਰਾਫ ਦੇ ਜ਼ਰੀਏ ਜਾਣਕਾਰੀ ਵੀ ਦੇ ਰਹੇ ਹਾਂ। ਸੰਗਰੂਰ ਦੇ ਵਿੱਚ ਮੌਕ ਡਰਿਲ 8 ਤੋਂ 9 ਵਜੇ ਤੱਕ ਹੋਵੇਗੀ। 8 ਤੋਂ ਲੈ ਕੇ 8 ਵਜੇ 10 ਵਜੇ ਤੱਕ ਪਟਿਆਲਾ ਦੇ ਵਿੱਚ ਬਲੈਕ ਆਊਟ ਰਹੇਗਾ, ਕਿਉਂਕਿ ਪੰਜਾਬ ਭਰ ਦੇ ਵਿੱਚ ਇਹ ਬਲੈਕ ਆਊਟ ਦਾ ਜੋ ਕਿ ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਇਸ ਨੂੰ ਲੈ ਕੇ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ 6 ਸੂਬਿਆਂ ਦੇ ਵਿੱਚ ਕਿਹੜੇ-ਕਿਹੜੇ 6 ਸੂਬੇ ਨੇ? ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ ਤੇ ਚੰਡੀਗੜ੍ਹ ਦੇ ਵਿੱਚ ਅੱਜ ਸ਼ਾਮ ਨੂੰ ਇਹ ਮੌਕ ਡਰਿਲ ਹੋਣ ਜਾ ਰਹੀ ਹੈ।
हम इस वक्त बारामूला में हैं और यहाँ पे मॉक ड्रिल होने वाली है। मैं आपको दिखाऊंगा, यहाँ पे अरेंजमेंट्स किए जा रहे हैं। हालांकि आज बाहर बारिश है, इस वजह से यहाँ इंडोर स्टेडियम में बारामूला में ये मॉक ड्रिल कराई जाएगी। तमाम तर तैयारियां की जा रही हैं और यहाँ पे फोकस ये है कि किस तरीके से ड्रोन अटैक से बचा जा सकता है। यानी यहाँ पे ट्रेनिंग इस चीज़ की दी जाएगी कि अगर दुश्मन की तरफ से ड्रोन अटैक किया जाएगा उससे कैसे बचा जा सकता है और अगर कुछ लोग घायल हो जाते हैं उन्हें कैसे इवैक्यूएट किया जाएगा। उस चीज़ के लिए आप देख सकते हैं यहाँ पे बेड लगाए गए हैं, स्ट्रेचर्स लगाए गए हैं और मुख्तलिफ तरह का इक्विपमेंट जो है वो यहाँ पे लगाया जा रहा है और हर चीज़ के बारे में लोगों को ट्रेनिंग दी जाएगी, अवेयर किया जाएगा कि किस तरीके से बचा जा सकता है अगर ड्रोन अटैक हो जाता है। आप देख सकते हैं कि मुख्तलिफ तरीके का इक्विपमेंट यहाँ पे रखा गया है। ये वो इक्विपमेंट है कि अगर इमरजेंसी कोई चीज़ काटनी पड़े, कहीं पे अगर पेड़ गिरता है या रास्ता बंद हो जाता है, उसे कैसे वहां पे रेस्टोर किया जा सके और उस चीज के लिए यहाँ पे इक्विपमेंट्स लगाए गए। अगर इमरजेंसी पानी की जरूरत पड़ती है, एकदम से इस मोटर को इंस्टॉल किया जाएगा। अगर किसी जगह दीवार काटनी पड़े, यानी अगर कोलैप्स हो गया कोई दीवार, तो उसको काटने के लिए ये मशीन लगाई जाती है। यानी मुख्तलिफ तरह के इक्विपमेंट्स का इस्तेमाल किया जाता है।
ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਸੀਂ mock drill exercise plan out ਕੀਤੀ ਗਈ ਹੈ। ਇਹ mock drill exercise Operation Shield ਦੇ ਅੰਡਰ ਪਲਾਨ ਆਊਟ ਕੀਤੀ ਗਈ ਹੈ।
ਪਹਿਲਾਂ ਤਾਂ ਇਸ ਮੌਕ ਡਰਿਲ ਐਕਸਰਸਾਈਜ਼ ਤੋਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਇਹ ਇੱਕ ਸਿਰਫ ਪ੍ਰੀਕਾਸ਼ਨਰੀ ਮੈਜਰ ਹੀ ਹੈ। ਇਹ ਮੌਕ ਡਰਿਲ ਐਕਸਰਸਾਈਜ਼ ਸ਼ਾਮੀ 6 ਵਜੇ ਤੋਂ 7:30 ਵਜੇ ਤੱਕ ਅਸੀਂ ਰੇਲਵੇ ਸਟੇਸ਼ਨ ਵਿਖੇ ਪਲਾਨ ਆਊਟ ਕੀਤੀ ਗਈ ਹੈ। ਇਸ ਤੋਂ ਬਾਅਦ 8 ਵਜੇ ਅਸੀਂ ਬਲੈਕਆਊਟ ਦੀ mock drill exercise plan out ਕੀਤੀ ਹੋਈ ਹੈ। ਇਸ ਵਿੱਚ ਜਦੋਂ ਸਾਇਰਨ ਵੱਜੂਗਾ ਤਾਂ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਲਾਈਟਸ ਆਫ ਕਰ ਦੇਣੀਆਂ। ਇਨਵਰਟਰ ਤੇ ਜੇ ਪੱਖਾ ਹੈਗਾ ਉਹ ਚੱਲਦਾ ਰਹਿਣ ਦਿਓ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਐਂਡ ਤੁਸੀਂ ਆਪਣੇ ਘਰ ਦਾ ਕੋਈ ਕਮਰਾ, ਜਿਹਨੂੰ ਕਿ ਅਸੀਂ ਸੇਫ ਰੂਮ ਕਵਾਂਗੇ, ਉਹ ਲੋਕੇਟ ਕਰ ਲੈਣਾ ਹੈ ਜਿਸ ਵਿੱਚ ਘੱਟ ਤੋਂ ਘੱਟ ਸ਼ੀਸ਼ੇ ਲੱਗੇ ਹੋਣ। ਤੁਸੀਂ ਸਾਰੇ ਮੈਂਬਰਸ ਨੂੰ ਉਸ ਸੇਫ ਰੂਮ ਦੇ ਵਿੱਚ ਰੀਲੋਕੇਟ ਕਰ ਲੈਣਾ ਹੈ। ਤਾਂ ਇਸ ਦੇ ਨਾਲ ਤੁਸੀਂ ਕੁਝ ਖਾਣ ਦਾ ਸਮਾਨ ਵੀ ਰੱਖ ਸਕਦੇ ਹੋ।
ਉਧਰ ਬਰਨਾਲਾ ਦੇ ਵਿੱਚ ਵੀ ਆਪਰੇਸ਼ਨ ਸ਼ੀਲਡ ਦੇ ਤਹਿਤ ਮੌਕ ਡਰਿਲ ਦੇ ਆਦੇਸ਼ ਜਾਰੀ ਕੀਤੇ ਗਏ ਨੇ, ਜਿਸ ਦੇ ਲਈ ਪੂਰੀ ਤਿਆਰੀ ਕਰ ਲਈ ਗਈ ਹੈ। ਇਸ ਮੌਕੇ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ।
ਇਹ ਜਾਣਕਾਰੀ ਸਾਡੇ ਲਈ ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਨਾਲ ਸਿਰਫ ਅਸੀਂ ਆਪਣੀ ਹੀ ਨਹੀਂ ਬਲਕਿ ਆਪਣੇ ਆਸ-ਪਾਸ ਦੇ ਲੋਕਾਂ ਦੀ ਵੀ ਜਾਨ ਬਚਾ ਸਕਦੇ ਹਾਂ। ਇਸ ਸਿਚੁਏਸ਼ਨ 'ਚ ਸਾਨੂੰ ਬਿਲਕੁਲ ਵੀ ਡਰਨਾ ਨਹੀਂ ਚਾਹੀਦਾ।
ਪੁਲਿਸ ਸਾਹਿਬ ਵੱਲੋਂ ਆਰਡਰ ਸੀਗੇ ਕਿ ਬੱਚਿਆਂ ਨੂੰ ਜਾ ਕੇ ਤੇ ਵੀ ਤੁਸੀਂ ਦੱਸੋ, ਜਾਣਕਾਰੀ ਦਿਓ ਤੇ ਦੁਬਾਰਾ ਜਿਵੇਂ ਆਪਣੇ ਮਾਹੌਲ ਹੁਣ ਥੋੜਾ ਜਿਹਾ ਗਰਮ ਹੋ ਰਿਹਾ ਹੈਗਾ, ਇਸ ਤਰ੍ਹਾਂ ਕੋਈ ਦਿੱਕਤ ਪ੍ਰੋਬਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਇਹ ਹੁਣ ਪਤਾ ਹੋਣਾ ਚਾਹੀਦਾ। ਬੱਚੇ ਡਰ ਕੇ ਘਬਰਾ ਕੇ ਸਕੂਲ ਦੇ ਵਿੱਚ ਹੈ ਜਾਂ ਘਰੇ ਵੀ ਹੈ, ਉਹ ਮੰਨ ਕੇ ਚੱਲ ਵੀ ਹੋਰ ਨੁਕਸਾਨ ਨਾਲੋਂ ਆਪਣਾ ਆਪਦੇ ਆਪ ਨੁਕਸਾਨ ਜ਼ਿਆਦਾ ਕਰ ਲੈਂਦੇ ਆ ਵੀ ਬੱਚੇ ਕਰਕੇ ਭੱਜਦੇ ਕਰਦੇ ਇੱਕ ਦੂਜੇ ਡਿੱਗ ਪਏ, ਹੋਰ ਹੋ ਗਏ। ਇਸ ਬਾਰੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਘਬਰਾਉਣ ਦੀ ਗੱਲ ਨਹੀਂ, ਆਪਦਾ ਟਿਕਿਆ ਆਪਦਾ ਦੂਜੇ ਦਾ ਵੀ ਤੁਸੀਂ ਨਾਲ ਮਦਦ ਕਰ ਸਕਦੇ ਹੋ।
ਇਹ ਆਪਰੇਸ਼ਨ ਸ਼ੀਲਡ ਦੇ ਤਹਿਤ ਜੋ ਆਪਣੇ ਉੱਪਰੋਂ ਡਾਇਰੈਕਸ਼ਨਸ ਆਈਆਂ ਨੇਗੀਆਂ, ਇਹ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਆਪਣੀ ਤਿੰਨ ਮੌਕ ਡਰਿਲ ਹੋ ਰਹੀਆਂ ਨੇਗੀਆਂ। ਇਹ ਆਪਣੀ ਜੋ ਸਭ ਤੋਂ ਪਹਿਲੀ ਮੌਕ ਡਰਿਲ ਹੈਗੀ, ਇਹ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੇ ਵਿਖੇ ਹੋਈ ਹੈ, ਜਿੱਥੇ ਵੀ 11 ਵਜੇ ਆਪਣੀ ਪਲਾਨਡ ਸੀਗੀ। 11 ਵਜੇ ਪਹਿਲੇ ਸਾਇਰਨ ਵੱਜੇ, ਜਿਵੇਂ ਕਿ ਬੱਚਿਆਂ ਨੂੰ ਮਤਲਬ ਪਹਿਲੇ ਬਹੁਤ ਅੱਛੀ ਤਰ੍ਹਾਂ ਖਤਮ ਹੋਈ ਹੈ ਇਹ, ਸਾਰੇ ਬੱਚੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਹੈਗੇ। ਉੱਥੇ ਇਹਨਾਂ ਨੂੰ ਆਪਾਂ fire emergency service, fire service ਆਈ ਸੀ, ਉਹਨਾਂ ਨੇ ਮਤਲਬ ਅੱਗ ਬੁਝਾ ਕੇ ਦਿਖਾਈ।
ਤਾਂ ਮਲੇਰਕੋਟਲਾ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕ ਡਰਿਲ ਕੀਤੀ ਗਈ ਤੇ ਹੂਟਰ ਵਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਐਮਰਜੈਂਸੀ ਸਥਿਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਹੈ। ਤੇ ਵੱਖ-ਵੱਖ ਜਗ੍ਹਾਵਾਂ ਤੋਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਪੰਜਾਬ ਦੀ ਗੱਲ ਕਰੀਏ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਮੌਕ ਡਰਿਲ ਕੀਤੀ ਜਾ ਰਹੀ ਹੈ। ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਜੇਕਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਉਹਨਾਂ ਹਾਲਾਤ ਦੇ ਨਾਲ ਕਿਵੇਂ ਨਜਿੱਠਿਆ ਜਾਵੇ।
ਬੇਸਿਕਲੀ ਇਹਦੇ 'ਚ ਹੈਗਾ ਵੀ ਸਿਨੈਰੀਓ ਇਹ ਹੈ ਵੀ ਇੱਕ ਏਅਰ ਰੇਡ ਹੋਇਆ ਹੈਗਾ, whether through a drone or aircraft, ਵੀ ਉਹ ਸਿਚੁਏਸ਼ਨ ਦੇ ਵਿੱਚ ਕੀ ਕੀ ਸਾਡਾ ਰਿਸਪੌਂਸ ਹੋਣਾ ਚਾਹੀਦਾ, ਉਹਨੂੰ ਚੈੱਕ ਕੀਤਾ ਹੈਗਾ। ਤੁਸੀਂ ਦੇਖਿਆ ਹੋਣਾ ਪਹਿਲਾਂ ਏਅਰ ਰੇਡ ਸਾਇਰਨ ਵੱਜਿਆ, ਵਿਚ ਇਜ਼ ਵੀ ਜੀ ਜਿਹੜਾ ਏਅਰ ਰੇਡ ਔਨ ਹੈ, ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਆਲ ਕਲੀਅਰ ਦਾ ਵੱਜਿਆ ਹੈਗਾ। ਆਲ ਕਲੀਅਰ ਤੋਂ ਬਾਅਦ ਜਿਹੜੇ ਹੈਗੇ ਆ, ਤੁਸੀਂ ਦੇਖਿਆ ਹੋਣਾ ਪੁਲਿਸ ਜਿਹੜਾ ਉਹਨਾਂ ਨੇ ਕੋਰਡਨ ਆਫ ਕੀਤਾ ਏਰੀਆ ਨੂੰ।
ਉਹ ਤੋਂ ਬਾਅਦ ਸਿਵਲ ਡਿਫੈਂਸ ਜਿਹੜੇ ਹੈਗੇ ਆ, ਉਹਨਾਂ ਨੇ ਅੰਦਰ ਜਾ ਕੇ ਜਿਹੜੇ ਬੰਦੇ ਫੱਟੜ ਹੋਏ ਆ, ਉਹਨਾਂ ਨੂੰ ਪਹਿਲਾਂ ਤਾਂ ਜਿਹੜਾ ਮੌਕੇ ਤੇ ਜੇ ਕਿਸੇ ਦੀ ਕੋਈ ਲੱਤ ਟੁੱਟੀ ਹੈ ਜਾਂ ਬਾਂਹ ਟੁੱਟੀ ਹੈ, ਉਹ ਸਪਲਿੰਟ ਲਗਾ ਕੇ ਤਾਂ ਕਿ ਫਰਦਰ ਜਿਹੜੀ ਹੈਗੀ ਹੈ ਇੰਜਰੀ ਦਾ ਹੋਰ ਨੁਕਸਾਨ ਨਾ ਹੋਏ, ਉਹ ਕੀਤਾ।
ਆਪਰੇਸ਼ਨ ਸ਼ੀਲਡ ਹੈ, ਜਿਹਦੇ ਤਹਿਤ ਅਸੀਂ ਆਪਣੀ ਭਵਿੱਖ ਦੇ ਵਿੱਚ ਪ੍ਰੀਪੇਅਰਡਨੈਸ ਵਾਸਤੇ ਅਸੀਂ ਇਹ ਮੌਕ ਡਰਿਲ ਕੀਤੀ ਹੈ, ਤਾਂ ਜੋ ਭਵਿੱਖ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਟੈਕ ਜਾਂ ਕੈਜੁਅਲਟੀ ਦੇ ਵੇਲੇ ਅਸੀਂ ਆਪਣੀਆਂ ਜਿਹੜੀਆਂ ਟੀਮਾਂ ਦੇ ਨਾਲ ਤਿਆਰ ਬਰ ਤਿਆਰ ਰਹੀਏ। ਉਹਦੇ ਨਾਲ ਅਸੀਂ ਆਪਣੀ ਪ੍ਰੀਪੇਅਰਡਨੈਸ ਚੈੱਕ ਕੀਤੀ ਹੈ। ਤਾਂ ਆਮ ਜਨਤਾ ਨੂੰ, ਆਮ ਪਬਲਿਕ ਨੂੰ ਇਹ ਮੈਸੇਜ ਹੈ ਕਿ ਕਿਸੇ ਵੀ ਇਹੋ ਜਿਹੀ ਸਥਿਤੀ ਦੇ ਵਿੱਚ, ਚਾਹੇ ਉਹ ਮੌਕ ਡਰਿਲ ਕੀਤੀ ਜਾਵੇ, ਚਾਹੇ ਉਹ ਅਸੀਂ ਜਦੋਂ ਬਲੈਕ ਆਊਟ ਕਰਦੇ ਹਾਂ, ਉਹ ਇੱਕ ਮੌਕ ਡਰਿਲ ਦੇ ਦੌਰਾਨ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਸਾਡੀ ਪ੍ਰੀਪੇਅਰਡਨੈਸ ਦੀ ਇੱਕ ਐਕਸਰਸਾਈਜ਼ ਹੁੰਦੀ ਹੈ, ਜਿਹਦੇ ਨਾਲ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਜ਼ਰੂਰਤਾਂ ਮੁਤਾਬਕ ਤਿਆਰੀਆਂ ਨੇ, ਉਹਨਾਂ ਦਾ ਅਸੀਂ ਜਿਹੜਾ ਜਾਇਜ਼ਾ ਲੈਂਦੇ ਹਾਂ। ਇਹਦੇ ਨਾਲ ਸਾਡੇ ਕੋਲ ਇਸ ਟਾਈਮ ਸਾਡੇ ਕੋਲ SDRF ਦੀ ਟੀਮ, ਸਾਡੇ ਪੁਲਿਸ ਪ੍ਰਸ਼ਾਸਨ, ਸਾਡੇ ਹੈਲਥ ਡਿਪਾਰਟਮੈਂਟ ਐਂਡ ਸਾਡੇ fire brigade service, local government ਵੱਲੋਂ ਉਹ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਮਿਲ ਕੇ ਸਹਿਯੋਗ ਕਰਕੇ ਇਸ ਮੌਕ ਡਰਿਲ ਦੇ ਵਿੱਚ ਆਪਣਾ ਆਪਣਾ ਯੋਗਦਾਨ ਦਿੱਤਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਉਸ ਗੋਲੀकांਡ ਮਿਸਟਰੀ ਦੀ, ਜੋ ਕਿ ਅਜੇ ਵੀ ਵੱਡੀ ਬੁਝਾਰਤ ਬਣੀ ਹੋਈ ਹੈ। ਦਰਅਸਲ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਗੋਲੀकांਡ ਦੀ ਮਿਸਟਰੀ ਸਾਹਮਣੇ ਆਈ, ਉਹ ਅਜੇ ਵੀ ਪੁਲਿਸ ਦੇ ਵੱਲੋਂ ਨਹੀਂ ਸੁਲਝਾਈ ਜਾ ਸਕੀ। ਦੋ ਬੱਚਿਆਂ ਨੂੰ ਦਰਅਸਲ ਗੋਲੀ ਲੱਗਣ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਅਜੇ ਵੀ ਖਾਲੀ ਨੇ। ਗੋਲੀ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਕੋਈ ਵੀ ਖੁਲਾਸਾ ਨਹੀਂ ਹੋ ਸਕਿਆ। ਅੰਮ੍ਰਿਤਸਰ ਦੇ ਵਿੱਚ ਦਰਅਸਲ 3 ਸਾਲਾ ਬੱਚੀ ਦੇ ਪੈਰ ਦੇ ਵਿੱਚ ਗੋਲੀ ਵੱਜੀ ਸੀ। ਪਿਤਾ ਦੇ ਨਾਲ ਜਦੋਂ ਬੱਚੀ ਟਿਊਸ਼ਨ ਤੇ ਜਾ ਰਹੀ ਸੀ, ਇਸੇ ਦੌਰਾਨ ਹੀ ਉਹ ਗੋਲੀ ਦਾ ਸ਼ਿਕਾਰ ਹੁੰਦੀ ਹੈ। ਜਲੰਧਰ ਦੇ ਵਿੱਚ 4 ਸਾਲਾ ਬੱਚੀ ਨੂੰ ਗੋਲੀ ਲੱਗੀ ਸੀ। ਛੱਤ ਤੇ ਸੌਂ ਰਹੀ ਕੁੜੀ ਨੂੰ ਗੋਲੀ ਲੱਗੀ ਸੀ। ਪਰ ਦੋਵੇਂ ਜੇਕਰ ਘਟਨਾਵਾਂ ਦੀ ਗੱਲ ਕੀਤੀ ਜਾਵੇ ਤਾਂ ਇੱਕੋ ਤਰੀਕੇ ਦੀਆਂ ਘਟਨਾਵਾਂ ਕਹੀ ਜਾ ਸਕਦੀਆਂ ਨੇ। ਦੋਵੇਂ ਜਗ੍ਹਾ ਤੇ ਬੱਚਿਆਂ ਨੂੰ ਜੋ ਕਿ ਗੋਲੀ ਲੱਗਦੀ ਹੈ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਅਜੇ ਤੱਕ ਵੀ ਪੁਲਿਸ ਦੇ ਵੱਲੋਂ ਕੋਈ ਵੀ ਖੁਲਾਸਾ ਨਹੀਂ ਕੀਤਾ ਜਾ ਸਕਿਆ, ਇਸ ਮਾਮਲੇ ਨੂੰ ਸੁਲਝਾਇਆ ਨਹੀਂ ਜਾ ਸਕਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਤੇ ਨਾਲ ਹੀ ਤਾਰੀਖ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ। ਦੂਜੇ ਪਾਸੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ 28 ਮਈ ਨੂੰ ਇਹ ਘਟਨਾ ਸਾਹਮਣੇ ਆਉਂਦੀ ਹੈ, ਜਲੰਧਰ ਦੇ ਵਿੱਚ 27 ਮਈ ਨੂੰ, ਪਰ ਅਜੇ ਤੱਕ ਪੁਲਿਸ ਦੇ ਵੱਲੋਂ ਇਸ ਗੁੱਥੀ ਨੂੰ ਨਹੀਂ ਸੁਲਝਾਇਆ ਜਾ ਸਕਿਆ। ਇਸ ਦੇ ਵਿਚਾਲੇ ਬਹੁਤ ਵੱਡੇ ਸਵਾਲ ਨੇ ਕਿ ਆਖਰ ਕਿਸ ਪਾਸੇ ਤੋਂ ਇਹ ਗੋਲੀਆਂ ਚੱਲੀਆਂ, ਕਿਸ ਨੇ ਬੱਚਿਆਂ ਨੂੰ ਟਾਰਗੇਟ ਕੀਤਾ, ਬੱਚੇ ਨਿਸ਼ਾਨਾ ਸਨ ਜਾਂ ਕੋਈ ਹੋਰ ਟਾਰਗੇਟ ਸੀ ਹਮਲਾਵਰ ਦਾ, ਇਹ ਇਤਫਾਕ ਹੈ ਜਾਂ ਸੋਚਿਆ ਸਮਝਿਆ ਵਾਰ ਹੈ, ਹਵਾਈ ਫਾਇਰ ਜਾਂ ਸਿੱਧਾ ਨਿਸ਼ਾਨਾ ਸੀਗਾ, ਦੋ ਸ਼ਹਿਰ ਤੇ ਇੱਕੋ ਜਿਹੀ ਗੋਲੀ, ਕੀ ਇਸ ਦਾ ਆਖਰਕਾਰ ਰਹੱਸ ਹੈ ਤੇ ਕੌਣ ਬੱਚਿਆਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ? ਬਹੁਤ ਤਮਾਮ ਇਹ ਸਵਾਲ ਨੇ ਜੋ ਕਿ ਜਾਂਚ ਦਾ ਵਿਸ਼ਾ ਨੇ।
ਤਾਂ ਗੋਲੀकांड ਦੀ ਮਿਸਟਰੀ ਦੇ ਨਾਲ ਜੁੜੇ ਹੋਏ ਵੱਡੇ ਸਵਾਲ ਨੇ ਕਿ ਆਖਰ ਕਿਸ ਪਾਸੇ ਤੋਂ ਇਹ ਗੋਲੀਆਂ ਚੱਲੀਆਂ, ਕਿਸ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ, ਬੱਚੇ ਟਾਰਗੇਟ ਸਨ ਜਾਂ ਕੀ ਹੋਰ ਟਾਰਗੇਟ ਸੀਗਾ, ਇਹ ਇਤਫਾਕ ਸੀਗਾ? ਤਮਾਮ ਜਿਹੜੇ ਕਿ ਜਾਂਚ ਦੇ ਨਾਲ ਜੁੜੇ ਹੋਏ ਇਹ ਵੱਡੇ ਸਵਾਲ ਨੇ। ਪਰ ਫਿਲਹਾਲ ਦੀ ਗੱਲ ਕਰੀਏ, 27 28 ਤਰੀਕ ਦੀਆਂ ਦੋਵੇਂ ਘਟਨਾਵਾਂ ਨੇ ਜਲੰਧਰ ਤੇ ਅੰਮ੍ਰਿਤਸਰ ਦੀਆਂ, ਪਰ ਅਜੇ ਤੱਕ ਪੁਲਿਸ ਦੇ ਵੱਲੋਂ ਕੋਈ ਵੀ ਗੁੱਥੀ ਨੂੰ ਨਹੀਂ ਸੁਲਝਾਇਆ ਜਾ ਸਕਿਆ। ਇਸ ਦੇ ਵਿਚਾਲੇ ਇਹ ਮਿਸਟਰੀ ਫਿਲਹਾਲ ਬਣੀ ਹੋਈ ਹੈ। ਵੱਡਾ ਰਹੱਸ ਹੈ ਕਿ ਅੰਮ੍ਰਿਤਸਰ ਦੇ ਵਿੱਚ ਤੇ ਜਲੰਧਰ ਦੇ ਵਿੱਚ ਬੱਚਿਆਂ ਦੀ ਗੋਲੀ ਲੱਗਦੀ ਹੈ, ਬੱਚਿਆਂ ਨੂੰ ਟਾਰਗੇਟ ਕੀਤਾ ਗਿਆ, ਕਿਸ ਪਾਸੇ ਤੋਂ ਗੋਲੀ ਚੱਲੀ, ਕਿਸ ਨੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਆਖਰਕਾਰ ਕੌਣ ਬੱਚਿਆਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਹਵਾਈ ਫਾਇਰ ਸੀ ਜਾਂ ਸਿੱਧਾ ਨਿਸ਼ਾਨਾ ਬੱਚਿਆਂ ਨੂੰ ਬਣਾਇਆ ਗਿਆ? ਇਹ ਤਮਾਮ ਵੱਡੇ ਸਵਾਲ ਨੇ ਇਸ ਮਿਸਟਰੀ ਦੇ ਨਾਲ ਜੁੜੇ ਹੋਏ। ਅਜੇ ਤੱਕ ਪੁਲਿਸ ਨੂੰ ਇਹਨਾਂ ਸਵਾਲਾਂ ਦਾ ਜਵਾਬ ਨਹੀਂ ਮਿਲ ਸਕਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮਾਨਸਾ ਬੱਸ ਸਟੈਂਡ ਤੇ ਖੂਨੀ ਝੜਪ ਹੋਈ ਹੈ। ਬੱਸ ਸਟੈਂਡ ਇੰਚਾਰਜ ਤੇ ਪੀਆਰਟੀਸੀ ਕੰਡਕਟਰ ਤੇ ਹਮਲਾ ਕੀਤਾ ਗਿਆ। ਮਹਿਲਾ ਸਣੇ ਦੋ ਨੌਜਵਾਨਾਂ ਨੇ ਅਟੈਕ ਕੀਤਾ। ਕੁੱਟਮਾਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬੱਸ ਸਟੈਂਡ ਇੰਚਾਰਜ ਤੇ ਕੰਡਕਟਰ ਗੰਭੀਰ ਜ਼ਖਮੀ ਹੋਏ ਨੇ। ਦੋਵਾਂ ਨੂੰ ਹਸਪਤਾਲ ਦੇ ਵੇਰਕਾ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੁਰਾਣਾ ਮਸਲਾ ਸੁਲਝਾਉਣ ਦੇ ਲਈ ਇਕੱਠੇ ਹੋਏ ਸਨ ਦੋ ਧਿਰ। ਇਸ ਦੌਰਾਨ ਦੋਹਾਂ ਧਿਰਾਂ ਦੇ ਵਿੱਚ ਮੁੜ ਤੋਂ ਤਕਰਾਰ ਹੋ ਗਈ। ਕੁਝ ਸਮੇਂ ਬਾਅਦ ਇੱਕ ਧਿਰ ਦੇ ਲੋਕਾਂ ਨੇ ਨੌਜਵਾਨ ਤੇ ਹਮਲਾ ਕਰ ਦਿੱਤਾ। ਫਾਇਰਿੰਗ ਦੇ ਦੌਰਾਨ ਨੌਜਵਾਨ ਦੀ ਛਾਤੀ ਤੇ ਲੱਤ ਦੇ ਵਿੱਚ ਗੋਲੀਆਂ ਲੱਗੀਆਂ ਨੇ। 27 ਸਾਲਾ ਕੁਲਦੀਪ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਇੱਥੇ ਦੇ ਵੇਰਕਾ ਦੇ ਵਿੱਚ ਨੌਜਵਾਨ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੁਰਾਣਾ ਮਸਲਾ ਦੱਸਿਆ ਜਾ ਰਿਹਾ ਕਿ ਸੁਲਝਾਉਣ ਦੇ ਲਈ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸਨ ਤੇ ਇਸ ਦੌਰਾਨ ਦੋਵੇਂ ਧਿਰਾਂ ਦੇ ਵਿੱਚ ਮੁੜ ਤੋਂ ਤਕਰਾਰ ਹੋ ਜਾਂਦੀ ਹੈ। ਕੁਝ ਸਮੇਂ ਬਾਅਦ ਇੱਕ ਧਿਰ ਦੇ ਲੋਕਾਂ ਨੇ ਨੌਜਵਾਨ ਤੇ ਹਮਲਾ ਕਰ ਦਿੱਤਾ ਤੇ ਫਾਇਰਿੰਗ ਦੇ ਦੌਰਾਨ ਨੌਜਵਾਨ ਦੀ ਛਾਤੀ ਤੇ ਲੱਤ ਦੇ ਵਿੱਚ ਗੋਲੀਆਂ ਲੱਗੀਆਂ। 27 ਸਾਲਾ ਕੁਲਦੀਪ ਦੀ ਮੌਕੇ ਤੇ ਹੀ ਜਾਨ ਚਲੀ ਗਈ। ਅਗਲੀ ਖਬਰ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਅਭਿਸ਼ੇਕ ਸਿੰਘ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਦੇਹਰਾ ਜਾਸੂਸੀ ਮਾਮਲੇ ਦੇ ਵਿੱਚ ਐਨਆਈਏ ਦੀ ਐਂਟਰੀ ਹੋਈ ਹੈ। ਬੀਐਸਐਫ ਤੇ ਆਈਬੀ ਨੇ ਵੀ ਦੇਹਰਾ ਪੁਲਿਸ ਦੇ ਨਾਲ ਸੰਪਰਕ ਕੀਤਾ ਹੈ। ਫੋਰੈਂਸਿਕ ਜਾਂਚ ਦੇ ਵਿੱਚ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਹਿਮਾਚਲ ਦੇ ਦੇਹਰਾ ਤੋਂ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ। 28 ਮਈ ਨੂੰ ਪੁਲਿਸ ਨੇ ਅਭਿਸ਼ੇਕ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਤਾਂ 29 ਤਰੀਕ ਨੂੰ ਅਭਿਸ਼ੇਕ ਸਿੰਘ ਦਾ 5 ਦਿਨ ਦਾ ਰਿਮਾਂਡ ਮਿਲਿਆ ਸੀ। ਪੁੱਛਗਿੱਛ ਦੇ ਦੌਰਾਨ ਅਭਿਸ਼ੇਕ ਦੇ ਫੋਨ ਤੋਂ ਕਈ ਅਹਿਮ ਸਬੂਤ ਵੀ ਮਿਲੇ ਨੇ ਤੇ ਇਸ ਦੇ ਚੱਲਦਿਆਂ ਐਨਆਈਏ ਦੇ ਵੱਲੋਂ ਐਂਟਰੀ ਕੀਤੀ ਗਈ ਹੈ। ਬੀਐਸਐਫ ਤੇ ਆਈਬੀ ਨੇ ਵੀ ਦੇਹਰਾ ਪੁਲਿਸ ਦੇ ਨਾਲ ਸੰਪਰਕ ਕੀਤਾ ਹੈ ਤੇ ਫੋਰੈਂਸਿਕ ਜਾਂਚ ਦੇ ਵਿੱਚ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਦਰਅਸਲ ਪਿਛਲੇ ਦਿਨ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਜਦੋਂ ਕਿ 28 ਮਈ ਨੂੰ ਪੁਲਿਸ ਦੇ ਵੱਲੋਂ ਅਭਿਸ਼ੇਕ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ 29 ਤਰੀਕ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 5 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ।
ਅਗਲੀ ਖਬਰ ਅਬੋਹਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਮਲੂਕਾ ਮਾਈਨਰ ਦੇ ਵਿੱਚ ਪਾੜ ਪਿਆ ਹੈ। ਪਿੰਡ ਮਲੂਕਪੁਰ ਦੇ ਨੇੜੇ 200 ਫੁੱਟ ਦਾ ਪਾੜ ਪੈ ਗਿਆ। ਨਹਿਰ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਪਾਣੀ ਦੇ ਵਿੱਚ ਕਈ ਏਕੜ ਖੇਤ ਡੁੱਬ ਗਏ ਨੇ। ਨਹਿਰੀ ਵਿਭਾਗ ਦੇ ਕਰਮਚਾਰੀ ਮੌਕੇ ਤੇ ਮੌਜੂਦ ਨੇ। ਪਾੜ ਨੂੰ ਪੂਰਨ ਦਾ ਕੰਮ ਲਗਾਤਾਰ ਕੀਤਾ ਜਾ ਰਿਹਾ ਹੈ। ਨਹਿਰੀ ਵਿਭਾਗ ਦੇ ਐਕਸੀਅਨ ਵੀ ਸਾਡੇ ਨਾਲ ਜੁੜੇ ਸਨ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕੱਲ ਸ਼ਾਮ ਤੱਕ ਪਾੜ ਨੂੰ ਪੂਰੀ ਤਰ੍ਹਾਂ ਦੇ ਨਾਲ ਪੂਰ ਲਿਆ ਜਾਵੇਗਾ, ਕਿਉਂਕਿ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਜਿੱਥੋਂ ਤੱਕ ਨਜ਼ਰ ਜਾ ਰਹੀ ਹੈ ਖੇਤਾਂ ਦੇ ਵਿੱਚ ਕਿਵੇਂ ਪਾਣੀ ਭਰਿਆ ਹੋਇਆ, ਕਈ ਏਕੜ ਖੇਤ ਜਿਹੜੇ ਕਿ ਪਾਣੀ ਦੇ ਵਿੱਚ ਡੁੱਬ ਗਏ ਨੇ। ਇਸ ਦੇ ਵਿਚਾਲੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਖੇਤਾਂ ਦੇ ਵਿੱਚ ਝੋਨੇ ਦੀ ਪਨੀਰੀ ਬੀਜੀ ਹੋਈ ਸੀ, ਕਿਉਂਕਿ ਕੱਲ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਤੇ ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਪਨੀਰੀ ਦਾ ਵੀ ਇਸ ਦੌਰਾਨ ਨੁਕਸਾਨ ਹੋਇਆ।
ਪੜ ਪੈ ਚੁੱਕਿਆ ਜੀ 200 ਫੁੱਟ ਦੇ ਕਰੀਬ ਜੀ, ਤੇ ਸਾਡੇ ਪਿੰਡ ਨਾਲ ਪਾਣੀ ਲੱਗ ਚੁੱਕਿਆ ਜੀ। ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ ਵੀ ਜਲਦ ਤੋਂ ਜਲਦ ਨਹਿਰ ਬੰਨੀ ਜਾਵੇ ਜੀ। ਗਰੀਬਾਂ ਦੇ ਘਰ ਦੇ ਨਾਲ ਪਾਣੀ ਲੱਗ ਚੁੱਕਿਆ ਜੀ। ਨੁਕਸਾਨ ਪਨੀਰੀਆਂ ਦਾ ਬਹੁਤ ਹੋਇਆ, ਪਨੀਰੀਆਂ ਡੁੱਬ ਚੁੱਕੀਆਂ ਜੀ ਤੇ ਬੋਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਬੋਰਾਂ ਦਾ ਵੀ। ਤੇ ਇਹੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਜਲਦ ਤੋਂ ਜਲਦ ਨਹਿਰ ਨੂੰ ਬੰਦ ਕੀਤਾ ਜਾਵੇ।
ਸਾਡੀਆਂ ਹੀ ਪਨੀਰੀਆਂ ਡੁੱਬ ਗਈਆਂ ਸਾਰੀਆਂ, ਬਹੁਤ ਨੁਕਸਾਨ ਹੋ ਗਿਆ ਸਾਡਾ। ਪਨੀਰੀ ਹੁਣ ਕਿੱਥੋਂ ਲਿਆਵਾਂਗੇ ਅਸੀਂ? ਅਸੀਂ ਤਾਂ 10 ਦਿਨਾਂ ਨੂੰ ਝੋਨਾ, ਹਫ਼ਤੇ ਨੂੰ ਝੋਨਾ ਲਾਉਣ ਲੱਗਣਾ ਸੀ ਤੇ ਆਹ ਖੱਡੇ ਪੈ ਗਏ ਸਾਡੇ ਵਾਹਨ ਦੇ ਵਿੱਚ, ਮਿੱਟੀ ਨਹੀਂ ਅਸੀਂ ਚੱਕਣ ਦੇਣੀ। ਸਾਡੀ ਸਾਰੀ ਬੇਲਦਾਰ ਨੂੰ ਦੱਸਿਆ ਬੂਟਾ ਰਾਮ ਨੂੰ, ਅਸੀਂ ਬੂਟਾ ਰਾਮ ਨੇ ਗੌਰ ਨਹੀਂ ਕਰੀ। ਇਹ ਸੂਰਾਂ ਨੇ ਨਹਿਰ ਤੋੜੀ ਹੈ, ਸਫਾਈ ਰੱਖਣ ਆਪਦੀ ਨਹਿਰ ਦੀ।
ਰੁਕ ਕਰਾਂਗੇ ਅਗਲੀ ਖਬਰ ਦਾ। ਮੋਹਾਲੀ ਦੇ ਖਰੜ ਦੇ ਵਿੱਚ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਟੈਂਕੀ ਫੁੱਲ ਕਰਵਾ ਕੇ ਤੇ ਬਿਨਾਂ ਪੈਸੇ ਹੀ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਪੂਰੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਕਾਰ ਚਾਲਕਾਂ ਨੇ ਪੰਪ ਦੇ ਕਰਿੰਦੇ ਨੂੰ ਦੂਰ ਤੱਕ ਸਿੱਟਿਆ। ਸਾਰੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਗੱਡੀ ਖੜੀ ਹੈ, ਪੰਪ ਦੇ ਕਰਮਚਾਰੀ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਾਇਆ ਜਾ ਰਿਹਾ, ਤਾਂ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਕਿ ਟੈਂਕੀ ਫੁੱਲ ਹੋ ਗਈ ਹੈ, ਉਸ ਤੋਂ ਬਾਅਦ ਚ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਲੈ ਕੇ ਤਾਂ ਮੌਕੇ ਤੋਂ ਇਹ ਕਾਰ ਚਾਲਕ ਫਰਾਰ ਹੋ ਜਾਂਦੇ ਨੇ। ਕਰਿੰਦਿਆਂ ਵੱਲੋਂ, ਕਰਮਚਾਰੀਆਂ ਵੱਲੋਂ ਗੱਡੀ ਦਾ ਪਿੱਛਾ ਵੀ ਕੀਤਾ ਜਾਂਦਾ, ਪਰ ਤੇਜ਼ ਰਫ਼ਤਾਰ ਦੇ ਵਿੱਚ ਕਾਰ ਉੱਥੋਂ ਚਲੀ ਜਾਂਦੀ ਹੈ। ਪੂਰੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ। ਦਰਅਸਲ ਮੋਹਾਲੀ ਦੇ ਖਰੜ ਦੇ ਵਿੱਚ ਇਹ ਪੈਟਰੋਲ ਪੰਪ ਹੈ, ਜਿੱਥੇ ਕਿ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਟੈਂਕੀ ਫੁੱਲ ਕਰਵਾਈ ਜਾਂਦੀ ਹੈ, ਜਿਵੇਂ ਟੈਂਕੀ ਫੁੱਲ ਹੁੰਦੀ ਹੈ ਤੇ ਉਸ ਤੋਂ ਬਾਅਦ ਚ ਕਾਰ ਚਾਲਕ ਬਿਨਾਂ ਪੈਸੇ ਦਿੱਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਦੋਂ ਕਾਰ ਚਾਲਕਾਂ ਤੋਂ ਪੰਪ ਦੇ ਕਰਿੰਦੇ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਕਰਿੰਦੇ ਨੂੰ ਵੀ ਦੂਰ ਤੱਕ ਘਸੀਟਿਆ ਜਾਂਦਾ ਹੈ।
रात को जैसे दो गाड़ी में लड़के आए, दोनों गाड़ी में आए, उन्होंने बोला कि गाड़ी फुल कर दो। मैं कहा जी ठीक है, फुल कर दो। मैंने उनको पूछ लिया उसी वक्त, मैं कहा जी कैश करोगे ऑनलाइन करोगे? उन्होंने बोला कि ये हम कैश करेंगे। मैं कहा ठीक है जी। जैसे उनकी गाड़ी फुल हुई, मैंने उनकी गाड़ी फुल करी, मैं कहा जी पेमेंट, वो उन्होंने शीशा बंद कर रखा था। जैसे उन्होंने शीशा थोड़ा सा नीचे करा तो जैसे उन्होंने बोला कि उन्होंने एकदम मन बदल दिया, उन्होंने बोला कि हम ऑनलाइन करेंगे। मैं कहा जी ठीक है, मैं कहा स्कैनर दे दूँ। स्कैनर दिया उनको, तो उन्होंने फिर एक बार अपने फ़ोन से करना शुरू करा तो उन्होंने अपने फ़ोन से नहीं करा। दो बार, दूसरी बार दिया मैंने, दूसरी बार भी नहीं करा। तीसरी बार बोला कि मेरे फ़ोन से नहीं हो रहा है, मैं किसी और के फ़ोन से करवाता हूँ। मैं कहा ठीक है जी, अपने दोस्त से करवा दो। मैंने उनको जैसे ही फिर तीसरी और चौथी बार स्कैनर दिया तो मेरे को कुछ डाउट लगा उनके ऊपर, क्योंकि वो ड्रिंक कर रहे थे। मेरे को डाउट पड़ा। मैं क्या अपने जो मेरे साथ वाला बंदा था मैंने उसको अपने पास बुला लिया। मैं कहा तू इधर आ जाओ साथ में। जो परमजीत मेरे साथ काम कर रहे थे उनको मैंने अपने पास बुला लिया। मैं कहा जी साथ में आ जाओ। मैं कहा पेमेंट नहीं हो रही। जैसे ही मेरे को उन पर शक पड़ा, मैं कहा थोड़ा सा डाउट होने लगा। जैसे ही उन्होंने एकदम से वो, मैंने अंकल को इधर खड़े करा तो उन्होंने फिर उन्होंने पेमेंट लेने के लिए बोला उनसे। उन्होंने बोला कि तुम बाहर आ जाओ गाड़ी से। तो उन्होंने एकदम से जैसे उन्होंने बाहर आने के लिए बोला, उन्होंने एकदम से गाड़ी बजा ली और उनकी जो नोजल लगी हुई थी गाड़ी के साथ, पाइप लगा था पेट्रोल वाला, तो एकदम से वो उन्होंने झटका मारा गाड़ी से, तो पेट्रोल की पाइप भी साथ में गाड़ी के साथ में और उनके जो अंकल थे उनके साथ लिपट के वो भी दीवार के साथ, उनकी दीवार के साथ बजे और फिर गाड़ी के साथ और नीचे गिर गए। उनको कंधे और इधर साइड में, साइड फेस में और कमर में और टांग में चोट लगी है। फिर
ਪਤਾ ਲੱਗਿਆ ਆ, ਹੁਣ ਇਹ ਇਹਨਾਂ ਨੇ ਕੰਪਲੇਂਟ ਦੇਣ ਵਾਸਤੇ ਉਹ ਜਾ ਰਹੇ ਆ।
ਰਾਤ ਨੂੰ ਕੋਈ ਇਹਨਾਂ ਨੇ ਸ਼ਿਕਾਇਤ?
ਰਾਤ ਇਹਨਾਂ ਨੇ ਕੋਈ ਕੰਪਲੇਂਟ ਨਹੀਂ ਕਰੀ ਜੀ, ਨਾ ਕੰਟਰੋਲ ਰੂਮ ਤੇ ਕਰੀ ਹੈ ਤੇ ਨਾ ਹੀ ਇੱਧਰ ਹੀ। ਰਾਤ ਇਹਨਾਂ ਨੇ ਕੁਝ ਨਹੀਂ ਕਰਿਆ ਜੀ। ਇਹ ਸਾਨੂੰ ਹੁਣ ਜ਼ਰੂਰ ਪਤਾ ਲੱਗਿਆ ਵੀ ਇਦਾਂ ਦੀ ਕੋਈ ਘਟਨਾ ਵਾਪਰੀ ਆ ਤੇ ਬਾਕੀ ਹੁਣ ਇਹ ਸ਼ਿਕਾਇਤ ਦੇਣ ਵਾਸਤੇ ਜਾ ਰਹੇ ਆ ਤੇ ਬਾਕੀ ਦੇਖਦੇ ਆ ਜੀ, ਵੈਰੀਫਾਈ ਕਰ ਰਹੇ ਆ।
ਹੁਣ ਸ਼ਿਕਾਇਤ ਦੇ ਦਿੱਤੀ ਤੁਹਾਨੂੰ ਉਹਨਾਂ ਨੇ?
ਰੁਕ ਕਰਾਂਗੇ ਅਗਲੀ ਖਬਰ ਦਾ। ਭਾਰਤ ਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਹੜ੍ਹ ਜਿਹੇ ਹਾਲਾਤ ਬਣੇ ਹੋਏ ਨੇ। ਜੇਕਰ ਗੱਲ ਕਰੀਏ ਮਨੀਪੁਰ ਦੀ ਤਾਂ ਲਗਾਤਾਰ 3 ਦਿਨਾਂ ਤੋਂ ਹੀ ਇੱਥੇ ਬਾਰਿਸ਼ ਦੇ ਕਾਰਨ ਬਹੁਤ ਸਾਰੀਆਂ ਸੜਕਾਂ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਨਦੀ ਦੇ ਕੰਢੇ ਤੇ ਬੰਨ੍ਹ ਟੁੱਟਣ ਦੇ ਕਾਰਨ ਸਥਿਤੀ ਹੋਰ ਵੀ ਵਿਗੜ ਗਈ ਹੈ। ਹੜ੍ਹ ਦਾ ਪਾਣੀ ਪੂਰੀ ਇੰਫਾਲ ਘਾਟੀ ਦੇ ਵਿੱਚ ਫੈਲ ਗਿਆ। ਹੇਂਗਾਂਗ, ਗੋਵਿੰਦ ਜੀ ਮੰਦਰ, ਕੋਨੁੰਗ, ਮਾਮਾਂਗ ਅਤੇ ਖੁਰਾਈ ਵਰਗੇ ਖੇਤਰ ਵੀ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਦੂਜੇ ਪਾਸੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਅਜਿਹੇ ਹੀ ਹਾਲਾਤ ਨੇ। ਗੜਸ਼ੰਕਰ ਦੇ ਨੌਜਵਾਨ ਨੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਲੈਫਟੀਨੈਂਟ ਬਣ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਵਿਸ਼ਾਲ ਰਾਣਾ ਕੈਨੇਡੀਅਨ ਫੌਜ ਦੇ ਵਿੱਚ ਲੈਫਟੀਨੈਂਟ ਬਣਿਆ। ਵਿਸ਼ਾਲ ਰਾਣਾ ਦੇ ਘਰ ਖੁਸ਼ੀ ਦਾ ਮਾਹੌਲ ਹੈ। 2018 ਦੇ ਵਿੱਚ ਦਰਅਸਲ ਵਿਸ਼ਾਲ ਰਾਣਾ ਕੈਨੇਡਾ ਗਿਆ ਸੀ। ਵਿਸ਼ਾਲ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਵੱਡੀ ਗਿਣਤੀ ਵਿੱਚ ਲੋਕ ਪਹੁੰਚ ਕੇ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ। ਦਰਅਸਲ ਪੰਜਾਬੀ ਨੌਜਵਾਨ ਨੇ ਕੈਨੇਡਾ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਦਰਅਸਲ ਸੇਵਾ ਮੁਕਤ ਸੂਬੇਦਾਰ ਸਰਦਾਰ ਲਾਲ ਰਾਣਾ ਦੇ ਪੁੱਤਰ ਵਿਸ਼ਾਲ ਰਾਣਾ ਨੇ ਕੈਨੇਡੀਅਨ ਫੌਜ ਦੇ ਵਿੱਚ ਕਮਿਸ਼ਨ ਪ੍ਰਾਪਤ ਕਰਕੇ ਅਤੇ ਲੈਫਟੀਨੈਂਟ ਦਾ ਰੈਂਕ ਪ੍ਰਾਪਤ ਕਰਕੇ ਆਪਣੇ ਪਰਿਵਾਰ, ਗੜ੍ਹਸ਼ੰਕਰ ਤੇ ਪੂਰੇ ਪੰਜਾਬ ਦਾ ਮਾਣ ਵਧਾਇਆ। ਵਿਸ਼ਾਲ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਸੀ ਕਿ ਉਹ ਕੈਨੇਡੀਅਨ ਆਰਮੀ ਦੇ ਵਿੱਚ ਸੇਵਾ ਨਿਭਾਉਣ, ਜਿਸ ਨੂੰ ਅੱਜ ਉਹਨਾਂ ਨੇ ਪੂਰਾ ਕਰ ਲਿਆ। ਤਾਂ ਗੜ੍ਹਸ਼ੰਕਰ ਦੇ ਨੌਜਵਾਨ ਨੇ ਕੈਨੇਡਾ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਦਰਅਸਲ ਲੈਫਟੀਨੈਂਟ ਬਣ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਗਿਆ ਵਿਸ਼ਾਲ ਰਾਣਾ ਦੇ ਵੱਲੋਂ, ਜੋ ਕਿ ਕੈਨੇਡੀਅਨ ਫੌਜ ਦੇ ਵਿੱਚ ਲੈਫਟੀਨੈਂਟ ਦੇ ਤੌਰ ਤੇ ਭਰਤੀ ਹੋਇਆ। ਵਿਸ਼ਾਲ ਰਾਣਾ ਦੇ ਘਰ ਉਸ ਦੇ ਬਾਅਦ ਖੁਸ਼ੀ ਦਾ ਮਾਹੌਲ ਹੈ। ਤੁਹਾਨੂੰ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਵੇਂ ਪੂਰਾ ਪਰਿਵਾਰ ਖੁਸ਼ੀ ਦੇ ਵਿੱਚ ਨਜ਼ਰ ਆ ਰਿਹਾ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਹੋਰ ਆਂਢੀ ਗੁਆਂਢੀ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਘਰ ਦੇ ਵਿੱਚ ਪਹੁੰਚ ਕੇ ਪਰਿਵਾਰ ਨੂੰ ਖੂਬ ਵਧਾਈਆਂ ਦੇ ਰਹੇ ਨੇ। ਦੱਸਿਆ ਜਾ ਰਿਹਾ ਕਿ 2018 ਦੇ ਵਿੱਚ ਵਿਸ਼ਾਲ ਰਾਣਾ ਜੋ ਕਿ ਕੈਨੇਡਾ ਗਿਆ ਸੀ, ਤਾਂ ਲੈਫਟੀਨੈਂਟ ਬਣ ਕੇ ਪੰਜਾਬ ਦਾ ਨਾਮ ਜਿਸ ਨੇ ਕਿ ਰੋਸ਼ਨ ਕੀਤਾ।
ਮੇਰਾ ਬੇਟਾ ਵਿਸ਼ਾਲ ਰਾਣਾ, ਜੋ ਕਿ ਸਟਾਰਟਿੰਗ ਤੇ ਹੀ ਪੜ੍ਹਨੇ 'ਚ ਬਹੁਤ ਅੱਛਾ ਰਿਹਾ ਔਰ ਉਨ ਹਰੇਕ ਕਲਾਸ ਅੱਛੇ ਨੰਬਰ ਲੈ ਕੇ ਪਾਸ ਕੀਤੀ ਔਰ ਪੂਰੀ ਪੜ੍ਹਾਈ Army Public School Jalandhar Cantt, Jabalpur ਔਰ ਅਲਵਰ ਸੇ ਕੀਤੀ। ਉਹਦੇ ਬਾਅਦ ਉਸਨੇ ਬੀਟੈਕ ਇੰਜੀਨੀਅਰਿੰਗ ਆਪਣਾ ਇੰਜੀਨੀਅਰਿੰਗ ਕਾਲਜ ਸੰਗਰੂਰ ਤੇ ਕਰਕੇ ਇੱਕ ਸਾਲ ਹੋਰ ਬੱਦੀ ਜੋਬ ਵੀ ਕੀਤੀ ਉਹਨੇ। ਬਟ ਉਹਦਾ ਦੋਸਤ ਨਾਲ ਆਪਣਾ ਪਿਆਰ, ਗਹਿਰਾ ਪਿਆਰ ਸੀਗਾ ਤੇ ਇਸ ਕਰਕੇ ਉਹ ਦੋਨਾਂ ਨੇ ਪਲਾਨ ਬਣਾਇਆ ਵੀ ਅਸੀਂ ਬਾਹਰ ਜਾਣਾ। ਫਿਰ ਉਹ ਬਾਹਰ ਕਨਾਡਾ 'ਚ ਗਏ। ਕਨਾਡਾ 'ਚ ਮਾਸਟਰ ਡਿਗਰੀ ਵਾਇਰਲੈਸ ਕਮਿਊਨੀਕੇਸ਼ਨ 'ਚ ਕੀਤੀ। ਫਿਰ ਉਹਨੇ IT company 'ਚ ਜੋਬ ਕਰਦੇ ਕਰਦੇ ਨਾਲ ਨਾਲ ਆਰਮੀ 'ਚ ਅਪਲਾਈ ਕੀਤਾ ਤੇ ਜਿਹਦੇ 'ਚ ਉਹਨਾਂ ਦੀ ਸਿਲੈਕਸ਼ਨ ਹੋ ਗਈ ਔਰ 22 ਮਈ 2025 ਨੂੰ ਉਹਨਾਂ ਨੂੰ ਕਮਿਸ਼ਨ ਮਿਲ ਗਿਆ ਔਰ ਲੈਫਟੀਨੈਂਟ ਰੈਂਕ ਪ੍ਰਾਪਤ ਕੀਤਾ ਔਰ ਅਭੀ ਉਹ ਕਿੰਗਸਟਨ ਮੈਂ ਅਭੀ ਨੈਕਸਟ ਕੋਰਸ ਕਰਨੇ ਵਾਸਤੇ ਗਏ ਹਨ। ਸਾਨੂੰ ਪੂਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ। ਇਲਾਕੇ ਦੇ ਜਿੰਨੇ ਵੀ ਬੰਦੇ ਆ, ਸਾਰੇ ਤਰਫੋਂ ਸਾਨੂੰ ਵਧਾਈਆਂ ਆ ਰਹੀਆਂ ਜੀ। ਬਹੁਤ ਖੁਸ਼ੀ, ਮਨ ਖੁਸ਼ ਹੋ ਰਿਹਾ ਔਰ ਪੂਰੇ ਪਰਿਵਾਰ ਨੂੰ, ਪੂਰੇ ਇਲਾਕੇ ਦੇ ਜਿੱਦਾਂ ਵਧਾਈਆਂ ਆ ਰਹੀਆਂ।